ਪਰਮ ਸਤਿਕਾਰਯੋਗ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠੀ ਸਾਧ ਸੰਗਤ ਜੀਓ, ਸੋ ਬੜੇ ਭਾਗਾਂ ਵਾਲੇ ਹਾਂ ਜੋ ਸਤਿਗੁਰਾਂ ਦੀ ਗੁਰਬਾਣੀ ਸਰਵਣ ਕਰ ਰਹੇ ਹਾਂ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਹਨ, ਸੁਆਮੀ ਸ਼ਰਨ ਪਰਿਓ ਦਰਬਾਰੇ, ਕਿ ਸਤਿਗੁਰੂ ਜੀ ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆ ਗਿਆ ਹਾਂ, ਮੈਂ ਤੇਰੇ ਦਰ ਦੇ ਉੱਪਰ ਆ ਗਿਆ ਹਾਂ। ਕੋਟ ਅਪਰਾਧ ਖੰਡਨ ਕੇ ਦਾਤੇ ਤੁਝ ਬਿਨ ਕੌਣ ਉਧਾਰੇ। ਕਿ ਸੱਚੇ ਪਾਤਸ਼ਾਹ ਕਰੋੜਾਂ ਭੁੱਲਾਂ ਨਾਸ ਕਰਨ ਦੇ ਤੂੰ ਸਮਰੱਥ ਹੈ, ਤੂੰ ਸਮਰੱਥ ਦਾਤਾਰ ਹੈ, ਤੈਥੋਂ ਬਿਨਾਂ ਹੋਰ ਮੈਨੂੰ ਕੋਈ ਇਹਨਾਂ ਭੁੱਲਾਂ ਤੋਂ ਬਚਾ ਨਹੀਂ ਸਕਦਾ, ਕਿਉਂਕਿ ਜਿਹੜਾ ਮਨੁੱਖ ਹੈ ਉਹ ਗਲਤੀਆਂ ਦਾ ਪੁਤਲਾ ਹੈ। ਮਨੁੱਖ ਮਨੁੱਖ ਦੇ ਕੋਲੋਂ ਗਲਤੀਆਂ ਹੋ ਜਾਂਦੀਆਂ ਹਨ, ਪਰੰਤੂ ਜਿਹੜਾ ਪਰਮਾਤਮਾ ਹੈ, ਵਾਹਿਗੁਰੂ ਹੈ, ਉਹ ਮਨੁੱਖ ਦੇ ਜਿਹੜੀਆਂ ਭੁੱਲਾਂ ਹੁੰਦੀਆਂ ਹਨ ਉਹਨਾਂ ਨੂੰ ਭੁਲਾ ਦਿੰਦਾ ਹੈ ਅਤੇ ਉਸ ਮਨੁੱਖ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ, ਜਿਹੜਾ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਖੋਜਤ ਖੋਜਤ ਬਹੁ ਪ੍ਰਕਾਰੇ ਸਰਬ ਅਰਥ ਵਿਚਾਰੇ। ਕਹਿੰਦੇ ਕਈ ਤਰੀਕਿਆਂ ਨਾਲ ਜਿਹੜਾ ਬੰਦਾ ਖੋਜ ਕਰ ਲੈਂਦਾ ਹੈ ਅਤੇ ਫਿਰ ਇਸ ਨਤੀਜੇ ਦੇ ਉੱਪਰ ਪਹੁੰਚਦਾ ਹੈ ਕਿ ਸਾਧ ਸੰਗ ਪਰਮਗਤ ਪਾਈਐ ਮਾਇਆ ਰਚ ਬੰਧ ਹਾਰੇ। ਕਿ ਇੱਕ ਗੁਰੂ ਦੀ ਸੰਗਤ ਹੈ ਜਿਸ ਦੇ ਵਿੱਚ ਜਾ ਕੇ ਮਨੁੱਖ ਉੱਚੀ ਅਵਸਥਾ ਪ੍ਰਾਪਤ ਕਰਦਾ ਹੈ, ਆਪਣਾ ਜਿਹੜਾ ਆਤਮਿਕ ਜੀਵਨ ਉਹਦਾ ਪਵਿੱਤਰ ਬਣ ਜਾਂਦਾ ਹੈ। ਫਿਰ ਜਿਹੜਾ ਮਨੁੱਖ ਸਤਿਗੁਰਾਂ ਦੇ ਸ਼ਰਨ ਦੇ ਵਿੱਚ ਜਾ ਕੇ ਗੁਰਬਾਣੀ ਦੇ ਨਾਲ ਜੁੜਦਾ ਹੈ, ਪਰਮਾਤਮਾ ਨੂੰ ਯਾਦ ਕਰਦਾ ਹੈ, ਫਿਰ ਉਸ ਨੂੰ ਸਾਰੀਆਂ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਹਨ। ਜਿਹੜਾ ਆਪਣੇ ਤੋਂ ਪਹਿਲਾਂ ਦੂਸਰਿਆਂ ਦਾ ਭਲਾ ਲੋਚਦਾ ਹੈ, ਜਿਹੜਾ ਆਪਣੇ ਤੋਂ ਪਹਿਲਾਂ ਦੂਸਰਿਆਂ ਦੀ ਸੁੱਖ ਮੰਗਦਾ ਹੈ, ਸਤਿਗੁਰੂ ਜੀ ਕਹਿੰਦੇ ਭਾਈ ਫਿਰ ਉਸ ਨੂੰ ਵੀ ਸੁੱਖ ਪ੍ਰਾਪਤ ਹੋ ਜਾਂਦਾ ਹੈ। ਜਿਸ ਤਰ੍ਹਾਂ ਇੱਕ ਵਾਰ ਇੱਕ ਰਾਜਾ ਅਤੇ ਵਜ਼ੀਰ ਸੈਰ ਦੇ ਉੱਪਰ ਜਾ ਰਹੇ ਸਨ ਅਤੇ ਰਸਤੇ ਦੇ ਵਿੱਚ ਉਹਨਾਂ ਨੇ ਜਾਂਦੇ ਹੋਏ ਦੇਖਿਆ ਕਿ ਇੱਕ ਭਿਖਾਰੀ ਭੀਖ ਮੰਗ ਰਿਹਾ ਹੈ, ਬੜਾ ਹੀ ਗਰੀਬ ਹੈ, ਹੱਥ ਦੇ ਵਿੱਚ ਠੂਠਾ ਫੜ ਕੇ ਭੀਖ ਮੰਗ ਰਿਹਾ ਹੈ। ਅਤੇ ਰਾਜੇ ਨੇ ਆਪਣੇ ਵਜ਼ੀਰ ਨੂੰ ਕਿਹਾ ਕਿ ਕਿਉਂ ਨਾ ਆਪਾਂ ਇਹਦੀ ਜਿਹੜੀ ਗਰੀਬੀ ਹੈ ਉਹ ਦੂਰ ਕਰ ਦਈਏ।
ਰਾਜੇ ਨੇ ਆਪਣੇ ਵਜ਼ੀਰ ਨੂੰ ਕਿਹਾ ਕਿ ਇਸ ਨੂੰ ਪੈਸੇ ਦਿੱਤੇ ਜਾਣ ਤਾਂ ਜੋ ਇਹਦੀ ਜਿਹੜੀ ਗਰੀਬੀ ਹੈ ਉਹ ਕੱਟੀ ਜਾਵੇ, ਜੋ ਇਹ ਭਿਖਾਰੀ ਦਾ ਕੰਮ ਕਰਦਾ ਹੈ ਇਸ ਤੋਂ ਇਸ ਨੂੰ ਮੁਕਤੀ ਮਿਲ ਜਾਵੇ। ਉਸ ਵਜ਼ੀਰ ਨੇ ਰਾਜੇ ਦੀ ਗੱਲ ਸੁਣ ਕੇ, ਉਸ ਦਾ ਬਚਨ ਮੰਨ ਕੇ ਆਪਣੇ ਬੈਗ ਦੇ ਵਿੱਚੋਂ ਇੰਨੇ ਰੁਪਏ ਕੱਢ ਕੇ ਉਹਦੇ ਹੱਥ ਦੇ ਉੱਪਰ ਰੱਖ ਦਿੱਤੇ ਅਤੇ ਕਿਹਾ ਕਿ ਜਾ, ਅੱਜ ਤੋਂ ਬਾਅਦ ਤੇਰੀ ਗਰੀਬੀ ਕੱਟੀ ਗਈ, ਤੂੰ ਅੱਜ ਤੋਂ ਬਾਅਦ ਕਦੇ ਭੀਖ ਨਹੀਂ ਮੰਗੇਗਾ। ਅਤੇ ਜਦੋਂ ਉਹ ਭਿਖਾਰੀ ਉਹ ਪੈਸੇ ਲੈ ਕੇ ਘਰ ਜਾ ਰਿਹਾ ਸੀ ਤਾਂ ਅਚਾਨਕ ਰਸਤੇ ਦੇ ਵਿੱਚ ਉਸ ਨੂੰ ਚੋਰ ਟੱਕਰ ਗਿਆ। ਉਸ ਚੋਰ ਨੇ ਉਸ ਭਿਖਾਰੀ ਦੇ ਕੋਲੋਂ ਜਿਹੜੇ ਰਾਜੇ ਨੇ ਪੈਸੇ ਦਿੱਤੇ ਸਨ ਉਹ ਸਾਰੇ ਹੀ ਖੋਹ ਲਏ ਅਤੇ ਉਹ ਜਿਹੜਾ ਭਿਖਾਰੀ ਸੀ ਉਹ ਮੁੜ ਤੋਂ ਦੁਬਾਰਾ ਫੇਰ ਭਿਖਾਰੀ ਬਣ ਗਿਆ ਅਤੇ ਦੁਬਾਰਾ ਫੇਰ ਅਗਲੇ ਦਿਨ ਉੱਥੇ ਹੀ ਉਸੇ ਰਸਤੇ ਦੇ ਉੱਪਰ ਜਾ ਕੇ ਭੀਖ ਮੰਗਣੀ ਦੁਬਾਰਾ ਸ਼ੁਰੂ ਕਰ ਦਿੱਤੀ। ਅਤੇ ਜਦੋਂ ਰਾਜਾ ਅਤੇ ਵਜ਼ੀਰ ਦੁਬਾਰਾ ਫਿਰ ਉਸ ਰਸਤੇ ਦੇ ਉੱਪਰੋਂ ਗੁਜ਼ਰੇ ਅਤੇ ਉਹ ਦੇਖਦੇ ਹਨ ਕਿ ਇਹ ਜਿਹੜਾ ਭਿਖਾਰੀ ਹੈ ਇਹ ਅੱਜ ਫੇਰ ਰਸਤੇ ਦੇ ਵਿੱਚ ਬੈਠਾ ਹੈ, ਕਿ ਅਸੀਂ ਇਸ ਨੂੰ ਕੱਲ੍ਹ ਪੈਸੇ ਦਿੱਤੇ ਸਨ, ਰੁਪਏ ਦਿੱਤੇ ਸਨ ਕਿ ਤਾਂ ਜੋ ਇਸ ਦੀ ਜਿਹੜੀ ਗਰੀਬੀ ਹੈ ਉਹ ਕੱਟੀ ਜਾਵੇ, ਇਹ ਆਪਣਾ ਘਰ-ਬਾਰ ਬਣਾ ਲਵੇ ਅਤੇ ਆਪਣੇ ਪਰਿਵਾਰ ਦੇ ਵਿੱਚ ਸੁਖੀ ਰਹੇ। ਅਤੇ ਜਦੋਂ ਰਾਜੇ ਨੇ ਉਸ ਭਿਖਾਰੀ ਨੂੰ ਪੁੱਛਿਆ ਕਿ ਅਸੀਂ ਤੈਨੂੰ ਜਿਹੜੇ ਕੱਲ੍ਹ ਪੈਸੇ ਦੇ ਕੇ ਗਏ ਸਨ ਉਸ ਦਾ ਤੂੰ ਕੀ ਕੀਤਾ, ਤਾਂ ਉਹ ਕਹਿਣ ਲੱਗੇ ਕਿ ਮਹਾਰਾਜ, ਮੈਂ ਜਦੋਂ ਉਹਨਾਂ ਪੈਸਿਆਂ ਨੂੰ ਘਰ ਲਾ ਕੇ ਘਰ ਲਿਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਹ ਚੋਰ ਨੇ ਮੇਰੇ ਕੋਲੋਂ ਸਾਰੇ ਹੀ ਪੈਸੇ ਖੋਹ ਲਏ ਅਤੇ ਮੈਨੂੰ ਦੁਬਾਰਾ ਫੇਰ ਤੋਂ ਭੀਖ ਮੰਗਣੀ ਮੈਂ ਸ਼ੁਰੂ ਕਰ ਦਿੱਤੀ। ਅਤੇ ਰਾਜੇ ਨੇ ਇਹ ਗੱਲ ਸੁਣ ਕੇ ਵਜ਼ੀਰ ਨੂੰ ਕਿਹਾ ਕਿ ਇਸ ਨੂੰ ਇੱਕ ਹੀਰਾ ਦਿੱਤਾ ਜਾਵੇ। ਰਾਜੇ ਨੇ ਵਜ਼ੀਰ ਨੂੰ ਕਿਹਾ ਕਿ ਇਸ ਨੂੰ ਇੱਕ ਹੀਰਾ ਦੇ ਦੇਵੋ ਅਤੇ ਉਸ ਹੀਰੇ ਦੀ ਜਿਹੜੀ ਕੀਮਤ ਸੀ ਉਹ ਬਹੁਤ ਬੇਸ਼ੁਮਾਰ ਸੀ। ਅਤੇ ਰਾਜੇ ਨੇ ਕਿਹਾ ਕਿ ਤੂੰ ਇਸ ਦੇ ਨਾਲ ਘਰ ਖਰੀਦ ਸਕਦਾ ਹੈ, ਕੋਈ ਵਧੀਆ ਗੱਡੀ ਖਰੀਦ ਸਕਦਾ ਹੈ, ਆਪਣੇ ਪਹਿਨਣ ਵਾਸਤੇ ਕੱਪੜੇ ਅਤੇ ਘਰ ਦੇ ਵਿੱਚ ਖਾਣ ਪੀਣ ਵਾਸਤੇ ਰਸਤ ਵਸਤ ਖਰੀਦ ਸਕਦਾ ਹੈ, ਅਤੇ ਜਾਂ ਅੱਜ ਤੋਂ ਬਾਅਦ ਤੂੰ ਫੇਰ ਤੋਂ ਕਦੇ ਭੀਖ ਨਹੀਂ ਮੰਗਣੀ। ਅਤੇ ਅੱਜ ਜਿਹੜਾ ਉਹ ਭਿਖਾਰੀ ਹੈ ਉਹ ਬੜਾ ਖੁਸ਼ੀ-ਖੁਸ਼ੀ ਆਪਣੇ ਘਰ ਜਾ ਰਿਹਾ ਹੈ ਅਤੇ ਉਹ ਸੋਚ ਰਿਹਾ ਹੈ ਕਿ ਮੈਂ ਇਸ ਹੀਰੇ ਨੂੰ ਵੇਚ ਕੇ ਇਸ ਤੋਂ ਪੈਸੇ ਕਮਾਵਾਂਗਾ ਤੇ ਸੋਹਣਾ ਘਰ ਬਣਾਵਾਂਗਾ।
ਉਸ ਭਿਖਾਰੀ ਨੇ ਆਪਣੇ ਘਰ ਦੇ ਵਿੱਚ ਜਾ ਕੇ ਉਸ ਹੀਰੇ ਨੂੰ ਇੱਕ ਘੜੇ ਦੇ ਵਿੱਚ ਰੱਖ ਦਿੱਤਾ ਅਤੇ ਪਿਆ ਸੋਚ ਰਿਹਾ ਹੈ ਕਿ ਮੈਂ ਸਵੇਰੇ ਇਸ ਨੂੰ ਬਾਜ਼ਾਰ ਦੇ ਵਿੱਚ ਜਾ ਕੇ ਵੇਚ ਆਵਾਂਗਾ, ਮੈਨੂੰ ਉਸ ਦੇ ਬੜੇ ਪੈਸੇ ਮਿਲਣਗੇ, ਇਸ ਪੈਸਿਆਂ ਦੇ ਨਾਲ ਮੈਂ ਆਪਣਾ ਘਰ ਖਰੀਦਾਂਗਾ ਅਤੇ ਘਰ ਦੇ ਵਿੱਚ ਖਾਣ ਵਾਸਤੇ ਵਧੀਆ ਵਧੀਆ ਜਿਹੜੀਆਂ ਵਸਤੂਆਂ ਲੈ ਕੇ ਆਵਾਂਗਾ। ਅਤੇ ਇਹ ਸੋਚਦੇ ਸੋਚਦੇ ਉਸ ਭਿਖਾਰੀ ਨੂੰ ਨੀਂਦ ਆ ਗਈ। ਅਤੇ ਜਦੋਂ ਉਹਦੇ ਘਰ ਵਾਲੀ ਸਵੇਰੇ ਉੱਠੀ ਤਾਂ ਉਸਨੇ ਕੀ ਕੀਤਾ ਕਿ ਜਿਹੜੇ ਘੜੇ ਦੇ ਵਿੱਚ ਉਸਨੇ ਆਪਣਾ ਹੀਰਾ ਰੱਖਿਆ ਸੀ, ਉਸ ਘੜੇ ਨੂੰ ਚੁੱਕ ਕੇ ਉਹ ਨਦੀ ਦੇ ਉੱਪਰੋਂ ਪਾਣੀ ਭਰਨ ਵਾਸਤੇ ਚਲੀ ਗਈ। ਅਤੇ ਜਦੋਂ ਉਸਨੇ ਨਦੀ ਦੇ ਵਿੱਚੋਂ ਪਾਣੀ ਭਰਿਆ ਤਾਂ ਉਹ ਜਿਹੜਾ ਹੀਰਾ ਸੀ ਉਹ ਨਦੀ ਦੇ ਵਿੱਚ ਰੁੜ ਗਿਆ। ਅਤੇ ਜਦੋਂ ਸਵੇਰੇ ਉਹ ਭਿਖਾਰੀ ਉੱਠਿਆ, ਉਸਨੇ ਦੇਖਿਆ ਕਿ ਇੱਥੇ ਘੜਾ ਨਹੀਂ ਹੈ ਅਤੇ ਉਹ ਚਾਰੇ ਪਾਸੇ ਦੇਖਦਾ ਹੈ ਕਿ ਜਿਹੜਾ ਮੈਂ ਘੜਾ ਰੱਖਿਆ ਸੀ ਉਹ ਕਿੱਥੇ ਗਿਆ, ਉਸ ਦੇ ਵਿੱਚ ਮੈਂ ਹੀਰਾ ਰੱਖਿਆ ਸੀ। ਅਤੇ ਕੀ ਦੇਖਦਾ ਹੈ ਕਿ ਉਹਦੇ ਜਿਹੜੀ ਘਰਵਾਲੀ ਹੈ ਉਸ ਘੜੇ ਨੂੰ ਪਾਣੀ ਦੇ ਨਾਲ ਭਰ ਕੇ ਲਿਆ ਰਹੀ ਹੈ। ਉਸ ਭਿਖਾਰੀ ਨੇ ਆਪਣੀ ਘਰਵਾਲੀ ਨੂੰ ਪੁੱਛਿਆ ਕਿ ਮੈਂ ਇਸ ਘੜੇ ਦੇ ਵਿੱਚ ਆਪਣਾ ਹੀਰਾ ਰੱਖਿਆ ਸੀ। ਤਾਂ ਉਸਨੇ ਕਿਹਾ ਕਿ ਮੈਂ ਉਸ ਹੀਰੇ ਨੂੰ ਨਹੀਂ ਦੇਖਿਆ, ਮੈਂ ਤਾਂ ਇਸ ਨੂੰ ਨਦੀ ਦੇ ਵਿੱਚ ਡੁਬੋ ਦਿੱਤਾ, ਇਹ ਨਾ ਹੋਵੇ ਕਿ ਜਿਹੜਾ ਹੀਰਾ ਹੈ ਉਹ ਨਦੀ ਦੇ ਵਿੱਚ ਡੁੱਬ ਗਿਆ ਹੋਵੇ। ਦੁਬਾਰਾ ਫੇਰ ਅਗਲੇ ਦਿਨ ਉਹ ਭਿਖਾਰੀ ਉਸੇ ਰਸਤੇ ਦੇ ਵਿੱਚ ਜਾ ਕੇ ਉਸਨੇ ਦੁਬਾਰਾ ਫੇਰ ਭੀਖ ਮੰਗਣੀ ਸ਼ੁਰੂ ਕਰ ਦਿੱਤੀ। ਅਤੇ ਰਾਜਾ ਤੇ ਵਜ਼ੀਰ ਜਦੋਂ ਅਗਲੇ ਦਿਨ ਫੇਰ ਉਸੇ ਰਸਤੇ ਦੇ ਵਿੱਚ ਗੁਜ਼ਰੇ ਤਾਂ ਉਹਨਾਂ ਨੇ ਦੇਖਿਆ ਕਿ ਉਹ ਭਿਖਾਰੀ ਅੱਜ ਫੇਰ ਦੁਬਾਰਾ ਤੋਂ ਭੀਖ ਮੰਗ ਰਿਹਾ ਹੈ। ਅਤੇ ਰਾਜੇ ਨੇ ਫੇਰ ਕਾਰਨ ਪੁੱਛਿਆ ਕਿ ਮੈਂ ਤੈਨੂੰ ਇੱਕ ਇੰਨਾ ਕੀਮਤੀ ਹੀਰਾ ਦਿੱਤਾ ਸੀ, ਉਹ ਕਿੱਥੇ ਗਿਆ? ਤਾਂ ਉਸਨੇ ਕਿਹਾ ਕਿ ਮਹਾਰਾਜ, ਮੇਰੇ ਘਰਵਾਲੀ ਨੇ ਉਸ ਘੜੇ ਨੂੰ ਚੁੱਕ ਕੇ ਪਾਣੀ ਦੇ ਵਿੱਚ ਡੁਬੋ ਦਿੱਤਾ, ਨਦੀ ਦੇ ਵਿੱਚ ਡੋਬ ਦਿੱਤਾ ਤੇ ਉਹ ਜਿਹੜਾ ਹੀਰਾ ਸੀ ਉਹ ਪਾਣੀ ਦੇ ਵਿੱਚ ਡੁੱਬ ਗਿਆ। ਅਤੇ ਮੈਂ ਅੱਜ ਦੁਬਾਰਾ ਫੇਰ ਤੁਹਾਡੇ ਸਾਹਮਣੇ ਭਿਖਾਰੀ ਦਾ ਭਿਖਾਰੀ ਹੀ ਰਿਹਾ। ਅਤੇ ਰਾਜੇ ਨੇ ਅੱਜ ਫੇਰ ਉਸ ਨੂੰ ਕੋਈ ਕੀਮਤੀ ਚੀਜ਼ ਨਹੀਂ ਦਿੱਤੀ, ਸਿਰਫ ਉਸ ਨੂੰ ਕੁਝ ਪੈਸੇ ਦਿੱਤੇ ਕਿ ਤੂੰ ਜਾ, ਇਸ ਦੇ ਨਾਲ ਆਪਣੇ ਘਰ ਦੇ ਵਿੱਚ ਕੋਈ ਖਾਣ ਵਾਸਤੇ ਰਸਦ ਲੈ ਜਾ। ਅਤੇ ਉਹ ਜਿਹੜਾ ਭਿਖਾਰੀ ਉਹ ਰਸਤੇ ਦੇ ਵਿੱਚ ਜਾ ਰਿਹਾ ਹੈ। ਉਸਨੇ ਰਸਤੇ ਦੇ ਵਿੱਚ ਦੇਖਿਆ ਕਿ ਇੱਕ ਮਛੇਰਾ ਮੱਛੀਆਂ ਫੜ ਰਿਹਾ ਹੈ। ਉਸਨੇ ਕਈ ਮੱਛੀਆਂ ਫੜ ਕੇ ਆਪਣੀ ਬਾਲਟੀ ਦੇ ਵਿੱਚ, ਆਪਣੇ ਭਾਂਡੇ ਦੇ ਵਿੱਚ ਪਾਈਆਂ ਹੋਈਆਂ ਹਨ ਅਤੇ ਇੱਕ ਮੱਛੀ ਉਹਨਾਂ ਦੇ ਵਿੱਚੋਂ ਜਿਉਂਦੀ ਹੈ, ਉਹ ਤੜਫ ਰਹੀ ਹੈ। ਬਾਕੀ ਮੱਛੀਆਂ ਪਾਣੀ ਦੇ ਵਿੱਚੋਂ ਬਾਹਰ ਆ ਕੇ ਮਰ ਗਈਆਂ ਅਤੇ ਜਿਹੜੀ ਇੱਕ ਮੱਛੀ ਹੈ ਉਹ ਤੜਫ ਰਹੀ ਹੈ।
ਅਤੇ ਉਸ ਭਿਖਾਰੀ ਨੇ ਸੋਚਿਆ ਕਿ ਕਿਉਂ ਨਾ ਇਸ ਮੱਛੀ ਨੂੰ ਬਚਾਇਆ ਜਾਵੇ। ਜਿਹੜੇ ਪੈਸੇ ਰਾਜੇ ਨੇ ਉਸ ਨੂੰ ਘਰ ਦੇ ਵਿੱਚ ਰਸਦ ਪਾਣੀ ਲਿਆਉਣ ਵਾਸਤੇ ਦਿੱਤੇ ਸਨ, ਉਹਨਾਂ ਪੈਸਿਆਂ ਦੀ ਉਸ ਭਿਖਾਰੀ ਨੇ ਉਹ ਮੱਛੀ ਖਰੀਦ ਲਈ। ਜਦੋਂ ਉਹ ਮੱਛੀ ਉਸ ਭਿਖਾਰੀ ਨੇ ਖਰੀਦੀ ਤਾਂ ਉਸਨੇ ਜਦੋਂ ਉਸ ਨੂੰ ਦਵਾਇਆ ਤਾਂ ਉਸ ਮੱਛੀ ਦੇ ਪੇਟ ਦੇ ਵਿੱਚੋਂ ਜਿਹੜਾ ਹੀਰਾ ਸੀ ਉਹ ਬਾਹਰ ਆ ਗਿਆ ਅਤੇ ਉਹ ਭਿਖਾਰੀ ਬੜਾ ਖੁਸ਼ ਹੋਇਆ ਅਤੇ ਉਸਨੇ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰਦਾ ਕਰ ਦਿੱਤਾ ਕਿ ਜਿਹੜੀ ਮੈਂ ਚੀਜ਼ ਗਵਾਈ ਸੀ ਉਹ ਮੈਨੂੰ ਮਿਲ ਗਈ, ਜਿਹੜੀ ਚੀਜ਼ ਮੈਂ ਗਵਾਈ ਸੀ ਉਹ ਮੈਨੂੰ ਮਿਲ ਗਈ। ਇਹ ਸੋਚਦੇ ਸੋਚਦੇ ਉਸਨੇ ਉਹ ਮੱਛੀ ਨੂੰ ਪਾਣੀ ਦੇ ਵਿੱਚ ਛੱਡ ਦਿੱਤਾ ਅਤੇ ਉਹ ਮੱਛੀ ਮਰਨ ਦੇ ਵੱਲੋਂ ਬਚ ਗਈ। ਜਦੋਂ ਉਸਨੇ ਇਹ ਰੌਲਾ ਪਾਉਣਾ ਸ਼ੁਰੂ ਕੀਤਾ ਤਾਂ ਉੱਥੇ ਹੀ ਜਿਹੜਾ ਉਸਦਾ ਜਿਹੜਾ ਪੈਸਾ ਚੋਰੀ ਕਰਕੇ ਲੈ ਕੇ ਗਿਆ ਸੀ, ਉਹ ਚੋਰ ਵੀ ਉੱਥੇ ਹੀ ਫਿਰਦਾ ਸੀ। ਉਸ ਚੋਰ ਨੂੰ ਇਹ ਹੋਇਆ ਕਿ ਇਸ ਭਿਖਾਰੀ ਨੂੰ ਪਤਾ ਲੱਗ ਗਿਆ ਕਿ ਮੈਂ ਇਸ ਦੇ ਪੈਸੇ ਜਿਹੜੇ ਚੋਰੀ ਕੀਤੇ ਸਨ, ਇਹ ਨਾ ਹੋਵੇ ਕਿ ਇਹ ਮੈਨੂੰ ਰਾਜੇ ਦੇ ਕੋਲ ਫੜਾ ਦੇ ਦੇਵੇ ਅਤੇ ਰਾਜਾ ਮੈਨੂੰ ਸਜ਼ਾ ਦੇ ਦੇਵੇ। ਉਸ ਚੋਰ ਨੇ ਉਸ ਭਿਖਾਰੀ ਨੂੰ ਕਿਹਾ ਕਿ ਜਿਹੜੇ ਮੈਂ ਤੇਰੇ ਕੋਲੋਂ ਪੈਸੇ ਚੋਰੀ ਕਰਕੇ ਲੈ ਕੇ ਗਿਆ ਸੀ, ਉਹ ਮੈਂ ਕੱਲ੍ਹ ਨੂੰ ਤੇਰੇ ਘਰ ਦੇ ਵਿੱਚ ਦੁਬਾਰਾ ਤੋਂ ਤੈਨੂੰ ਵਾਪਸ ਦੇ ਦੇਵਾਂਗਾ। ਤੂੰ ਮੇਰੀ ਸ਼ਿਕਾਇਤ ਕਿਸੇ ਰਾਜੇ ਦੇ ਕੋਲ ਨਹੀਂ ਕਰਨੀ। ਜਦੋਂ ਇੰਨਾ ਕੁਛ ਉਸ ਭਿਖਾਰੀ ਨੂੰ ਮਿਲ ਗਿਆ ਤਾਂ ਉਸਨੇ ਉਹਨਾਂ ਪੈਸਿਆਂ ਦਾ ਆਪਣਾ ਬੜਾ ਸੋਹਣਾ ਹੀ ਘਰ ਖਰੀਦ ਲਿਆ। ਆਪਣੇ ਘਰ ਦੇ ਵਿੱਚ ਖਾਣ ਵਾਸਤੇ, ਪਹਿਨਣ ਵਾਸਤੇ ਬੜੀਆਂ ਸੋਹਣੀਆਂ ਸੋਹਣੀਆਂ ਵਸਤੂ ਲਿਆਂਦੀਆਂ। ਅਤੇ ਜਦੋਂ ਅਗਲੇ ਦਿਨ ਰਾਜਾ ਅਤੇ ਵਜ਼ੀਰ ਉੱਥੋਂ ਦੀ ਲੰਘਣ ਲੱਗੇ, ਕੀ ਦੇਖਦੇ ਹਨ ਕਿ ਜਿਹੜਾ ਭਿਖਾਰੀ ਹੈ ਅੱਜ ਗਰੀਬ ਤੋਂ ਅਮੀਰ ਬਣ ਗਿਆ ਹੈ। ਤਾਂ ਉਸ ਵਜ਼ੀਰ ਨੇ ਪੁੱਛਿਆ ਕਿ ਰਾਜਾ ਜੀ, ਜਦੋਂ ਤੁਸੀਂ ਪਹਿਲੀ ਵਾਰ ਇਸ ਨੂੰ ਪੈਸੇ ਦਿੱਤੇ ਸਨ ਉਦੋਂ ਵੀ ਇਹ ਭਿਖਾਰੀ ਹੋਈ ਰਿਹਾ, ਅੱਜ ਜਦੋਂ ਦੂਸਰੀ ਵਾਰ ਤੁਸੀਂ ਇਸ ਨੂੰ ਹੀਰਾ ਦਿੱਤਾ ਫਿਰ ਵੀ ਇਹ ਭਿਖਾਰੀ ਦਾ ਭਿਖਾਰੀ ਨਹੀਂ ਰਿਹਾ, ਪਰੰਤੂ ਅੱਜ ਤੁਸੀਂ ਇਸ ਨੂੰ ਕੁਝ ਕੁ ਪੈਸੇ ਦਿੱਤੇ, ਇਹ ਅੱਜ ਅਮੀਰ ਬਣ ਗਿਆ, ਇਹਦਾ ਕਾਰਨ ਕੀ ਹੈ? ਤਾਂ ਰਾਜੇ ਨੇ ਕਿਹਾ ਕਿ ਪਹਿਲਾਂ ਇਹ ਸਿਰਫ ਆਪਣੇ ਬਾਰੇ ਸੋਚਦਾ ਸੀ, ਉਦੋਂ ਇਹ ਸਿਰਫ ਆਪਣੇ ਉੱਪਰ ਹੀ ਸੀਮਤ ਸੀ, ਪਰੰਤੂ ਅੱਜ ਇਸ ਨੂੰ ਥੋੜ੍ਹੇ ਜਿਹੇ ਪੈਸਿਆਂ ਦੇ ਨਾਲ ਇਸ ਨੇ ਕਿਸੇ ਦਾ ਜੀਵਨ ਬਚਾਇਆ। ਇਹ ਆਪਣੇ ਤੋਂ ਪਹਿਲਾਂ ਇਸ ਨੇ ਕਿਸੇ ਬਾਰੇ ਦੂਸਰੇ ਬਾਰੇ ਸੋਚਿਆ ਅਤੇ ਜਿਹੜਾ ਦੂਸਰਿਆਂ ਬਾਰੇ ਸੋਚਦਾ ਹੈ ਉਸ ਦੇ ਬਾਰੇ ਪਰਮਾਤਮਾ ਆਪ ਕਿਰਪਾ ਕਰਦਾ ਹੈ। ਜਿਹੜਾ ਦੂਸਰਿਆਂ ਦਾ ਸੁੱਖ ਮੰਗਦਾ ਹੈ, ਦੂਸਰਿਆਂ ਦੀ ਸੁੱਖ ਸ਼ਾਂਤੀ ਭਾਲਦਾ ਹੈ, ਫਿਰ ਪਰਮਾਤਮਾ ਉਸ ਨੂੰ ਵੀ ਸੁੱਖ ਸ਼ਾਂਤੀ ਬਖਸ਼ਦੇ ਹਨ।
ਸੋ ਇਸ ਕਰਕੇ ਇਸ ਨੇ ਇੱਕ ਮੱਛੀ ਦਾ ਜਨਮ ਦੁਬਾਰਾ ਤੋਂ ਬਣਾਇਆ, ਇੱਕ ਮੱਛੀ ਨੂੰ ਮਰਨ ਤੋਂ ਇਸ ਨੇ ਬਚਾਇਆ, ਤਾਂ ਇਸ ਦੀ ਪਰਮਾਤਮਾ ਨੇ ਸਹਾਇਤਾ ਕੀਤੀ ਅਤੇ ਜਿਹੜਾ ਇਸ ਇਸ ਨੇ ਕੁਝ ਖੁਆਇਆ ਸੀ, ਇਸ ਨੂੰ ਦੁਬਾਰਾ ਤੋਂ ਮੁੜ ਮਿਲ ਗਿਆ। ਤੋ ਇਸ ਕਰਕੇ ਅੱਜ ਇਹ ਗਰੀਬ ਤੋਂ ਅਮੀਰ ਬਣ ਗਿਆ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਭਾਈ ਪਰਮਾਤਮਾ ਵੀ ਸਾਰਿਆਂ ਦੀ ਮਦਦ ਕਰਦਾ ਹੈ। ਜਦੋਂ ਅਸੀਂ ਦੂਸਰਿਆਂ ਦਾ ਸੁੱਖ ਸ਼ਾਂਤੀ ਲੋਚਾਂਗੇ, ਦੂਸਰਿਆਂ ਨੂੰ ਸੁਖੀ ਦੇਖਾਂਗੇ, ਤਾਂ ਪਰਮਾਤਮਾ ਆਪਣੇ ਉੱਪਰ ਵੀ ਕਿਰਪਾ ਕਰੇਗਾ, ਤਾਂ ਸਾਡਾ ਜੀਵਨ ਵੀ, ਸਾਡਾ ਪਰਿਵਾਰ ਵੀ ਸੁਖੀ ਵਸੇਗਾ। ਤੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਸੁਆਮੀ ਸ਼ਰਨ ਪਰਿਓ ਦਰਬਾਰੀ, ਕਿ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਆ ਕੇ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਚਾਹੀਦਾ ਹੈ। ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਾਂਗੇ, ਫਿਰ ਹੀ ਪਰਮਾਤਮਾ ਸਾਡੇ ਉੱਪਰ ਕਿਰਪਾ ਕਰੇਗਾ, ਫਿਰ ਹੀ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਅਤੇ ਤੰਦਰੁਸਤੀ ਦੀਆਂ ਦਾਤਾਂ ਆਉਣਗੀਆਂ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।